ਸੱਤੀ ਮਾਹੌਲਾਈਡਾਈ ਕੁਮਰ ਰਮੇ ਇਹ ਮਿਤੀ 13 5 24 ਨੂੰ ਸੰਗਤ ਕਲਾਂ ਥਾਣਾ ਸੰਗਤ ਵਿਖੇ ਇੱਕ ਸੂਰਜ ਕੁਮਾਰ ਔਰ ਪਕਾਲਾ राम ਜੋ ਕਿ ਆਪਣੇ ਘਰ ਦੇ ਵਿੱਚ ਹਾਜ਼ਰ ਸੀ ਤੇ ਇਹਦਾ ਇਸ ਨੂੰ ਇੱਕ ਗੋਬਿੰਦ ਸਿੰਘ ਵਾਸੀ ਸੰਗਤ ਕਲਾਂ ਤੇ ਦੂਸਰਾ ਪ੍ਰਗਟ ਸਿੰਘ ਤੇ ਤੀਸਰਾ ਕੁਲਵਿੰਦਰ ਸਿੰਘ ਰੋਫ ਟੀਟਾ ਐਵੀ ਸੰਗਤ ਕਲਾ ਦਾ ਤੇ ਚੌਥਾ ਹੈਗਾ ਬਲਦੇਵ ਸਿੰਘ ਇਹਨਾਂ ਨੇ ਇਸ ਨੂੰ ਘਰ ਦੇ ਵਿੱਚ ਹੀ 315 ਬੋਰ ਪਿਸਟਲ ਦੇ ਦਾ ਫਾਇਰ ਮਾਰ ਕੇ ਇਹਦਾ ਕਤਲ ਕਰਤਾ ਸੀ ਇਸ ਕਰਕੇ ਇਸ ਦੀ ਘਰ ਵਾਲੀ ਸਰੋਜ ਰਾਣੀ ਦੇ ਬਿਆਨਾਂ ਉੱਤੇ ਪੁਲਿਸ ਥਾਣਾ ਸੰਗਤ ਵਿਖੇ ਮਕਦਮਾ ਨੰਬਰ 47302 ਤੇ 25 ਆਰਮਜ਼ ਐਕਟ ਅਧੀਨ ਇਹ ਮਕਦਮਾ ਦਰਜ ਹੋਇਆ ਸੀਗਾ ਤੇ ਇਸ ਦੇ ਵਿੱਚ ਮਿਤੀ 14 5 24 ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹਨਾਂ ਚਾਰੇ ਦੋਸ਼ੀਆਂ ਨੂੰ ਗ੍ਰਫਤਾਰ ਕਰਨ ਦੇ ਸੰਬੰਧੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਸੀ ਤੇ ਮਿਤੀ 14 5 24 ਨੂੰ ਇਹਨਾਂ ਦੇ ਵਿੱਚ ਦੋ ਦੋਸ਼ੀ ਗੋਵਿੰਦ ਸਿੰਘ ਤੇ ਪ੍ਰਗਟ ਸਿੰਘ ਨੂੰ ਘਟਨਾ ਸਮੇਂ ਵਰਤੀ ਜਿਹੜੀ ਕਾਰ ਸੀ ਕਾਰ ਸਵਿਫਟ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਵਿੱਚੋਂ ਗੋਵਿੰਦ ਸਿੰਘ ਪਾਸੋਂ ਇੱਕ 30 ਬੋਰ ਦਾ ਪਿਸਟਲ ਤੇ ਦੋ ਰੌਂਦ ਜਿੰਦਾ ਇਹਦੇ ਬਰਾਮਦ ਕਰ ਲਏ ਸੀ ਤੇ ਫਿਰ ਇਹਨਾਂ ਦਾ ਪੁਲਿਸ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਹਾਸਲ ਕੀਤਾ ਗਿਆ ਤੇ ਇਸੇ ਤਰ੍ਹਾਂ ਨਹੀਂ ਜਿਹੜੀ ਘਟਨਾ ਦੇ ਵਿੱਚ ਵਰਤਿਆ ਹੋਇਆ ਪਿਸਟਲ ਤੇ ਦੋ ਰੌਂਦ 315 ਬੋਰ ਪਿਸਟਲ ਇਹ ਫਿਰ ਗੋਬਿੰਦ ਸਿੰਘ ਤੇ ਫਰਦੰਕ ਸ਼ਾਪ ਤੇ ਬਰਾਮਦ ਕੀਤਾ ਗਿਆ ਤੇ ਇਸੇ ਤਰ੍ਹਾਂ ਹੀ ਕੱਲ ਮਿਤੀ 17 5 24 ਨੂੰ ਜਿਹੜਾ ਇੱਕ ਤੀਸਰਾ ਦੋਸ਼ੀ ਸੀਗਾ ਕੁਲਵਿੰਦਰ ਸਿੰਘ ਔਰ ਫਟੀਟਾ ਉਸ ਨੂੰ ਗ੍ਰਿਫਤਾਰ ਕੀਤਾ ਤੇ ਉਸ ਕੋਲੋਂ ਇੱਕ 32 ਬੋਰ ਦਾ ਪਿਸਟਲ ਤੇ ਪੰਜ ਰਾਉਂਡ ਬਰਾਮਦ ਕੀਤੇ ਗਏ ਇਹ ਸلسਲੇ ਕਿੱਥੋਂ ਲੈ ਕੇ ਆਏ ਸੀ ਇਹ ਅਜੇ ਸਾਡੀ ਪੜਤਾਲ ਇਹ ਇਨਵੈਸਟੀਗੇਸ਼ਨ ਚੱਲ ਰਹੀ ਆ ਇਹਦੀ ਵੀ ਤਹਿ ਤੱਕ ਜਾਇਆ ਜਾਊਗਾ ਅਸਲੀ ਬਾਹਰੀ ਮੈਟਰਿਕ ਇਹਦੇ ਵਿੱਚ ਮੈਟਰ ਇਹ ਆ ਵੀ ਇੱਕ ਉਥੋਂ ਦਾ ਹੀ ਲੱਖੀ ਆ ਲਖਵਿੰਦਰ ਸਿੰਘ ਉਹ ਲੱਖੀ ਉਹ ਜਿਹੜਾ ਮਰ ਮ੍ਰਿਤਕ ਸੂਰਜ ਕੁਮਾਰ ਦਾ ਦੋ ਦੋਸਤ ਆ ਤੇ ਉਹਨਾਂ ਦੀ ਦੁਸ਼ਮਣੀ ਲੱਖੀ ਦੀ ਦੁਸ਼ਮਣੀ ਗੋਵਿੰਦ ਸਿੰਘ ਦੇ ਨਾਲ ਆ ਗੋਵਿੰਦ ਸਿੰਘ ਤੇ ਪਹਿਲਾਂ ਵੀ 12 ਮੁਕੱਦਮੇ ਦਰਜ ਆ ਤੇ bc ਆ ਇਸੇ ਰੰਜਿਸ਼ ਕਰਕੇ ਇਹਨੇ ਉਸ ਨੂੰ ਕਤਲ ਕਰ ਦਿੱਤਾ ਅਸਲਾ ਲਸਨ ਸੀ ਸੀ ਵੇਸਾਈਕਲ 2 ਨੰਬਰ ਪਾਸ ਹੀ ਹੈ ਨਹੀਂ ਇਹ ਅਸਲਾ ਤਾਂ ਫਿਲਹਾਲ 2 ਨੰਬਰ ਦਾ ਹੀ ਸੀ ਇਹਨਾਂ ਦੇ ਦੂਸਰੇ ਤੇ ਵੀ ਮਾਮਲੇ ਦਰਜ ਆ ਇਹ ਜਿਹੜਾ ਦੂਸਰੇ ਦੋਸ਼ੀਆਂ ਤੇ ਵੀ ਮੁਕੱਦਮੇ ਦਰਜ ਆ ਨਹੀਂ ਇਹ ਤਾਂ ਜਿਹੜੇ ਜਿਹੜਾ ਨਿਰਤਕ ਜਿਹੜੇ ਦੋਸ਼ੀ ਆ ਉਹ ਤਾਂ ਕ੍ਰਿਮੀਨਲ ਮਾਈਂਡ ਆ